ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਛੋਟਾ ਵੀਰ ਰਜਿੰਦਰ ਬਰਾੜ ਤੇ ਦੋਸਤੋ ਅੱਜ ਆਪਾਂ ਇਸ ਵੀਡੀਓ ਰਾਹੀਂ ਬੱਬੂ ਮਾਨ ਸਾਹਿਬ ਦੀ ਗੱਲ ਕਰਾਂਗੇ ਕਿ ਬੱਬੂ ਮਾਨ ਸਾਹਿਬ ਨੂੰ ਲੋਕ ਇੰਨਾ ਜ਼ਿਆਦਾ ਪਸੰਦ ਕਿਉਂ ਕਰਦੇ ਆ। ਕਿਉਂਕਿ ਆਪਾਂ ਦੇਖਦੇ ਹਾਂ ਦੋਸਤੋ, ਬਹੁਤ ਸਾਰੇ ਸਿੰਗਰ ਆਉਂਦੇ ਆ ਤੇ ਜਾਂਦੇ ਆ, ਪਰ ਸੋ ਕੀ ਕਾਰਨ ਆ ਕਿ ਬੱਬੂ ਮਾਨ ਸਾਹਿਬ ਨੂੰ ਲੋਕ ਇੰਨਾ ਜ਼ਿਆਦਾ ਪਸੰਦ ਕਰਦੇ ਆ? ਇਸ ਵੀਡੀਓ ਵਿੱਚ ਆਪਾਂ ਇਸੇ ਬਾਰੇ ਗੱਲ ਕਰਾਂਗੇ। ਸੋ ਦੋਸਤੋ, ਉਸ ਤੋਂ ਪਹਿਲਾਂ ਮੈਂ ਤੁਹਾਨੂੰ ਇੱਕ ਰਿਕੁਐਸਟ ਕਰੂੰਗਾ ਕਿ ਜੇਕਰ ਤੁਸੀਂ ਬੱਬੂ ਮਾਨ ਦੇ ਫੈਨ ਆ ਤਾਂ ਇਸ ਵੀਡੀਓ ਨੂੰ ਲਾਈਕ ਜ਼ਰੂਰ ਕਰੋ, ਕਮੈਂਟ ਕਰੋ ਤੇ ਹੋਰ ਵੀਡੀਓਜ਼ ਦੇ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲੋ। ਸੋ ਦੋਸਤੋ, ਆਪਾਂ ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਬੱਬੂ ਮਾਨ ਦੇ ਵਿਚਾਰਾਂ ਦੀ, ਕਿਉਂਕਿ ਬੱਬੂ ਮਾਨ ਬਹੁਤ ਹੀ ਸਿੰਪਲ ਸੁਭਾਅ ਦੇ, ਉਹਨਾਂ ਦੇ ਜੋ ਦਿਲ ਦੇ ਵਿੱਚ ਆ ਉਹੀ ਜ਼ੁਬਾਨ 'ਤੇ ਆ। ਸੋ ਹੋ ਸਕਦਾ ਲੋਕ ਇਸੇ ਕਰਕੇ ਬੱਬੂ ਮਾਨ ਸਾਹਿਬ ਨੂੰ ਪਿਆਰ ਕਰਦੇ ਹੋਣ, ਉਹਨਾਂ ਨੂੰ ਪਸੰਦ ਕਰਦੇ ਹੋਣ। ਇਸ ਤੋਂ ਇਲਾਵਾ ਜੇਕਰ ਗੱਲ ਕਰੀਏ ਉਹਨਾਂ ਦੇ ਸੁਭਾਅ ਦੀ ਤਾਂ ਉਹ ਬਹੁਤ ਜ਼ਿਆਦਾ ਨਰਮ ਸੁਭਾਅ। ਜੇਕਰ ਕਿਸੇ ਦੇ ਵਿੱਚ ਟੈਲੈਂਟ ਆ ਤਾਂ ਉਹ ਉਹਨਾਂ ਦੇ ਟੈਲੈਂਟ ਦੀ ਪੂਰੀ ਤਰ੍ਹਾਂ ਕਦਰ ਕਰਦੇ ਆ। ਜੇਕਰ ਆਪਾਂ ਇਸ ਦੀ ਤਾਜ਼ਾ ਮਿਸਾਲ ਲਈਏ ਤਾਂ ਦਰਸ਼ਨ ਲੱਖੇਵਾਲਾ ਨੂੰ ਭਲਾ ਅੱਜ ਕੌਣ ਨਹੀਂ ਜਾਣਦਾ। ਬਹੁਤ ਗਰੀਬ ਮੁੰਡਾ ਸੀ, ਬਟ ਬੱਬੂ ਮਾਨ ਸਾਹਿਬ ਨੇ ਉਹਨਾਂ ਦੇ ਟੈਲੈਂਟ ਨੂੰ ਪਛਾਣਿਆ ਅਤੇ ਉਹਨਾਂ ਨੂੰ ਮੌਕਾ ਦਿੱਤਾ, Song ਦੇ ਪੈਸੇ ਵੀ ਖੁਦ ਦਿੱਤੇ ਅਤੇ ਉਹਨਾਂ ਦਾ ਇੱਕ Song ਕਰਾਇਆ ਅਤੇ ਅੱਜ ਦਰਸ਼ਨ ਲੱਖੇਵਾਲਾ ਬਹੁਤ ਗਰੀਬੀ ਦੇ ਬਾਵਜੂਦ ਬਾਹਰਲੇ ਦੇਸ਼ਾਂ ਦੀਆਂ ਸੈਰਾਂ ਕਰ ਰਿਹਾ। ਸੋ ਇਹ ਬੱਬੂ ਮਾਨ ਕਰਕੇ ਹੀ ਸੰਭਵ ਹੋਇਆ। ਇਸ ਤੋਂ ਇਲਾਵਾ ਦੋਸਤੋ, ਜੇਕਰ ਆਪਾਂ ਬੱਬੂ ਮਾਨ ਦੇ ਹੋਰ ਗੱਲ ਕਰੀਏ ਤਾਂ ਜਿਹੜੇ ਉਹਨਾਂ ਦੇ ਗੀਤ ਦੀ ਸਿਲੈਕਸ਼ਨ ਹੁੰਦੀ ਹੈ, Song selection ਹੁੰਦੀ ਹੈ, ਉਹ ਬਿਹਤਰੀਨ ਹੁੰਦੀ ਆ। ਉਹ ਜ਼ਿਆਦਾਤਰ Song ਅਜਿਹੇ ਗਾਉਂਦੇ ਜੋ ਮੀਨਿੰਗਫੁੱਲ ਹੁੰਦੇ ਆ। ਸੋ ਉਹਨਾਂ ਦੀ ਇਹ ਗੱਲ ਵੀ ਲੋਕਾਂ ਨੂੰ ਬਹੁਤ ਜ਼ਿਆਦਾ ਪਸੰਦ ਆਉਂਦੀ ਹੈ। ਇਸ ਤੋਂ ਇਲਾਵਾ ਆਪਾਂ ਮਾਨ ਸਾਹਿਬ ਦੇ ਸਟਾਈਲ ਨੂੰ ਤਾਂ ਜਾਣਦੇ ਹਾਂ ਕਿ ਉਹਨਾਂ ਦੇ ਜਿਹੜੇ ਸ਼ੌਂਕ ਆ, ਜਿਵੇਂ ਆਪਾਂ ਇੱਕ ਵੀਡੀਓ ਤਿਆਰ ਕਰ ਚੁੱਕੇ ਉਹਨਾਂ ਦੀਆਂ ਕਾਰਸ ਬਾਰੇ, ਉਹਨਾਂ ਕੋਲੇ ਵੱਡੀਆਂ ਅਤੇ ਮਹਿੰਗੀਆਂ ਕਾਰਾਂ, ਉਹਨਾਂ ਕੋਲੇ ਜੋ ਕਾਰਸ ਰੱਖੀਆਂ ਉਹਨਾਂ ਦੀ ਸਿਲੈਕਸ਼ਨ ਬਹੁਤ ਵਧੀਆ ਹੁੰਦੀ ਹੈ। ਜੇਕਰ ਤੁਸੀਂ ਉਹ ਵੀਡੀਓ ਨਹੀਂ ਦੇਖੀ ਤਾਂ ਉੱਪਰ ਇੱਕ ਲਿੰਕ ਫਲੈਸ਼ ਹੋ ਰਿਹਾ, ਉਸ 'ਤੇ ਕਲਿੱਕ ਕਰਕੇ ਤੁਸੀਂ ਉਹ ਵੀਡੀਓ ਦੇਖ ਸਕਦੇ ਆ। ਇਸ ਤੋਂ ਇਲਾਵਾ ਦੋਸਤੋ, ਆਪਾਂ movies ਦੀ ਗੱਲ ਕਰੀਏ ਤਾਂ ਮਾਨ ਸਾਹਿਬ movies ਇਸ ਟਾਈਮ ਬਹੁਤ ਘੱਟ ਕਰਦੇ ਆ, ਕੁਝ ਕੁ ਮੂਵੀ ਕਰਦੇ, ਪਰ ਜਦੋਂ ਵੀ ਉਹਨਾਂ ਦੀ ਮੂਵੀ ਆਉਂਦੀ ਤਾਂ ਉਹਨਾਂ ਦੇ ਚਾਹਣ ਵਾਲਿਆਂ ਦੇ ਵਿੱਚ ਇੱਕ ਜੋਸ਼ ਹੁੰਦਾ ਉਹਨਾਂ ਦੀ ਮੂਵੀ ਦੇਖਣ ਦੇ ਲਈ। ਸੋ ਦੋਸਤੋ, ਆਪਾਂ ਇਹੀ ਪਰਮਾਤਮਾ ਅੱਗੇ ਅਰਦਾਸ ਕਰਾਂਗੇ ਕਿ ਉਹ ਮਾਨ ਸਾਹਿਬ ਨੂੰ ਲੰਬੀ ਤੇ ਤੰਦਰੁਸਤ ਜ਼ਿੰਦਗੀ ਦੇਣ ਤਾਂ ਕਿ ਉਹ ਇਸੇ ਤਰ੍ਹਾਂ ਆਪਣੇ ਲਈ ਵਧੀਆ ਵਧੀਆ ਸੌਂਗਸ ਤੇ movies ਲੈ ਕੇ ਆਉਂਦੇ ਰਹਿਣ। Thank you.